ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਵੇਖ ਰਹੇ ਹੋ YouTube ਔਰ Facebook channel jairam bela virsa। ਸੋ ਦੋਸਤੋ, ਤੁਸੀਂ ਅਕਸਰ ਵੇਖਦੇ ਹੋ ਕਿ ਉਸਤਾਦ ਜੀ ਕੋਲ ਪੰਜਾਬ ਦੇ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਸ਼ਹਿਰਾਂ ਚੋਂ ਔਰ ਇੰਡੀਆ ਦੀਆਂ ਵੱਖ-ਵੱਖ ਸਟੇਟਾਂ ਤੋਂ ਔਰ ਦੁਨੀਆ ਦੇ ਵੱਖ-ਵੱਖ ਖੇਤਰਾਂ ਚੋਂ, ਵੱਖ-ਵੱਖ ਦੇਸ਼ਾਂ ਚੋਂ ਅਕਸਰ ਸੰਗੀਤ ਪ੍ਰੇਮੀ ਉਸਤਾਦ ਜੀ ਕੋਲ ਤੂੰਬੀਆਂ ਔਰ ਹੋਰ ਵੀ ਪੰਜਾਬੀ ਲੋਕ ਸਾਜ਼ ਲੈਣ ਆਉਂਦੇ ਰਹਿੰਦੇ ਆ। ਸੋ ਅੱਜ ਚੰਡੀਗੜ੍ਹ ਤੋਂ ਸੁਖਵਿੰਦਰ ਭਾਜੀ ਆਏ ਹੋਏ ਆ ਜੀ, ਇਹ ਪੰਜਾਬੀ ਯੂਨੀਵਰਸਿਟੀ 'ਚ ਸਰਵਿਸ ਕਰਦੇ ਆ। ਸੋ ਆਜੋ, ਅੱਜ ਆਪਾਂ ਭਾਜੀ ਤੋਂ ਜਾਣਦੇ ਆ ਕਿ ਇਹਨਾਂ ਨੇ ਉਸਤਾਦ ਜੀ ਨੂੰ ਸਭ ਤੋਂ ਪਹਿਲਾਂ ਕਿੱਥੇ ਦੇਖਿਆ ਤੇ ਅੱਜ ਉਸਤਾਦ ਜੀ ਦੇ ਕੋਲ ਇਹਨਾਂ ਦਾ ਕਿਵੇਂ ਆਉਣਾ ਹੋਇਆ ਤੇ ਜੋ ਇਹ ਆਪਣੇ ਮਨ ਵਿੱਚ ਸੋਚ ਕੇ ਆਏ ਸੀ ਉਸਤਾਦ ਜੀ ਦੇ ਪ੍ਰਤੀ, ਜੋ ਤੂੰਬੀ ਲੈਣ ਆਏ ਸੀ, ਕਿਆ ਇਹਨਾਂ ਨੂੰ ਆਪਣੇ ਮਨ ਦਾ ਉਹ ਸਾਜ਼ ਮਿਲਿਆ ਜੋ ਇਹਨਾਂ ਦੇ ਬਿਲਕੁਲ ਰੂਬਰੂ, ਬਿਲਕੁਲ ਇਹਨਾਂ ਦੇ ਦਿਲ ਨੂੰ ਉਹ ਸਾਜ਼ ਲੱਗਿਆ? ਆਜੋ, ਹੁਣ ਆਪਾਂ ਭਾਜੀ ਹੋਣਾਂ ਦੇ ਵਿਚਾਰ ਜਾਣਦੇ ਹਾਂ ਜੀ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਸਾਡੇ ਚੈਨਲ jairam bela virsa ਔਰ ਸਾਡੇ ਪਿੰਡ ਔਰ ਪੀਰ ਬਾਬਾ ਸ਼ਾਬਰ ਪੀਆ ਜੀ ਦੇ ਦਰਬਾਰ 'ਚ ਆਪ ਜੀ ਦਾ ਔਰ ਭੈਣ ਜੀ ਦਾ ਇੱਥੇ ਆਉਣ ਤੇ ਹਾਰਦਿਕ ਸਵਾਗਤ ਹੈ ਜੀ। ਔਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਨਿਕਾਲ ਕੇ ਉਸਤਾਦ ਜੀ ਹੋਣਾਂ ਕੋਲ ਆਏ। ਸੋ ਦੋਸਤਾਂ ਨੂੰ ਦੱਸੋ ਜੀ ਕਿ ਤੁਸੀਂ ਇੱਥੇ ਆਏ ਹੋ, ਜੋ ਤੁਸੀਂ ਇੱਥੇ ਲੈਣ ਆਏ ਸੀ, ਕਿਆ ਉਹ ਤੁਹਾਨੂੰ ਮਿਲਿਆ? ਆਪਣੇ ਵਿਚਾਰ ਸਾਂਝੇ ਹੈ ਸਾਡੇ ਦੋਸਤਾਂ ਨਾਲ ਜ਼ਰੂਰ ਕਰਨੇ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਚੰਡੀਗੜ੍ਹ ਦਾ ਰਹਿਣ ਵਾਲਾ ਜੀ ਅਤੇ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਸਰਵਿਸ ਕਰਦਾ ਜੀ। ਮੈਨੂੰ ਤੂੰਬੀ ਦਾ ਬਹੁਤ ਸ਼ੌਂਕ ਹੈ ਜੀ ਅਤੇ ਤੂੰਬੀ ਮੈਂ ਚੰਡੀਗੜ੍ਹ ਤੋਂ ਕਈ ਵਾਰੀ ਲਈ, ਪਰ ਉਹ ਅਸਲ 'ਚ ਕੀ ਸੀਗਾ ਜੀ, ਉਹ ਨਾ ਲੱਕੜ ਦੀ ਤੂੰਬੀ ਦੇ ਦਿੰਦੇ ਸੀਗੇ। ਜਿਹੜੀ ਅਸਲੀ ਤੂੰਬੀ ਹੈ ਜੀ, ਉਹ ਬਿੱਲ ਦੀ ਜਾਂ ਨਾਰੀਅਲ ਦੀ ਹੁੰਦੀ ਹੈ, ਠੀਕ ਹੈ ਜੀ। ਅਤੇ ਮੈਂ ਨੈੱਟ 'ਤੇ ਸਰਚ ਕਰਦਾ ਕਰਦਾ ਉਸਤਾਦ ਜੀ ਦਾ ਨੰਬਰ ਮੈਨੂੰ ਮਿਲਿਆ। ਫਿਰ ਮੈਂ ਇਹਨਾਂ ਨਾਲ ਕੰਟੈਕਟ ਕਰਿਆ ਜੀ। ਕੰਟੈਕਟ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਇਹ ਬੇਲਾ ਪਿੰਡ ਰਹਿੰਦੇ ਆ ਜੀ। ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਦੇ ਨਾਲ ਇਹਨਾਂ ਕੋਲ ਆਇਆ ਜੀ। ਮੈਂ ਜਦ ਇਹਨਾਂ ਦਾ ਸਾਰਾ ਸੈਟਅਪ ਦੇਖਿਆ, ਮੇਰਾ ਮਨ ਬਹੁਤ ਖੁਸ਼ ਹੋਇਆ ਜੀ। ਇਹਨਾਂ ਨੇ ਬਹੁਤ ਮਿਹਨਤ ਕਰਕੇ ਤੂੰਬੀਆਂ ਬਣਾਈਆਂ, ਤੂੰਬਾ, ਤੂੰਬੀ, ਅਲਗੋਜ਼ੇ, ਹੈ ਨਾ, ਸਰੰਗੀ, ਕਾਫੀ ਕੁਛ ਇਹ ਬਣਾਉਂਦੇ ਆ ਜੀ ਔਰ ਇਹ ਐਕਸਪੋਰਟ ਵੀ ਕਰਦੇ ਆ ਜੀ। ਇਹ ਦੇਖ ਕੇ ਮੇਰਾ ਮਨ ਬਹੁਤ ਹੀ ਖੁਸ਼ ਹੋਇਆ ਅਤੇ ਉਸਤਾਦ ਜੀ ਤੋਂ ਸਿੱਖਣ ਦਾ ਵੀ ਮੌਕਾ ਮਿਲਿਆ ਅਤੇ ਮੈਂ ਚਾਹਾਂਗਾ ਕਿ ਇਹਨਾਂ ਦਾ ਕੰਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਪੰਜਾਬੀ ਵਿਰਸਾ ਜੋ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ, ਉਹ ਅੱਗੇ ਵੀ ਹੋਰ ਇਸੇ ਤਰ੍ਹਾਂ ਉਹਨੂੰ ਸੰਭਾਲ ਕੇ ਰੱਖਣ ਅਤੇ ਆਉਣ ਵਾਲੀ ਜਨਰੇਸ਼ਨ ਨੂੰ ਇਹ ਸਿੱਖਿਆ ਦਿੰਦੇ ਰਹਿਣ।
ਤੇ ਸਰ, ਜਿੱਦਾਂ ਤੁਸੀਂ ਹੁਣ ਤੂੰਬੀ ਵਜਾਉਣ ਦਾ, ਪੰਜਾਬੀ ਲੋਕ ਸਾਜ਼ ਵਜਾਉਣ ਦਾ ਤੁਸੀਂ ਸ਼ੌਂਕ ਰੱਖਦੇ ਆ ਜੀ, ਤੇ ਤੁਸੀਂ ਪਹਿਲਾਂ ਇੱਕ ਆਹ ਤੂੰਬੀ ਲਈ ਹੋਈ ਸੀ, ਹੈ ਨਾ ਜੀ? ਆਹ ਗਿਆ ਭਾਂਡਾ ਜੀ। ਇਹ ਤੁਸੀਂ ਇੱਕ ਦੁਕਾਨ ਤੋਂ, ਚੰਡੀਗੜ੍ਹ ਕਿਸੇ ਦੁਕਾਨ ਤੋਂ ਤੂੰਬੀ ਲਈ ਸੀ ਤੇ ਤੂੰਬੀ ਅਕਸਰ ਤੁਸੀਂ ਇਹ ਵੀ ਵਜਾਉਂਦੇ ਹੁੰਦੇ ਸੀ ਤੇ ਅੱਜ ਤੁਸੀਂ ਆਹ ਵੀ ਤੂੰਬੀ ਲੈ ਕੇ ਚੱਲੇ, ਇਹ ਵੀ ਵੱਜਦੀ ਦੇਖਦੇ ਆ।
ਹਾਂ।
ਤੇ ਤੁਹਾਨੂੰ ਇਹਨਾਂ ਦੋਨਾਂ ਦੀ ਆਵਾਜ਼ ਵਿੱਚ ਕਿਆ ਅੰਤਰ ਦਿਖਾਈ
ਦੇਖੋ ਜੀ, ਆਵਾਜ਼ ਦਾ ਤਾਂ ਇਸ ਤਰ੍ਹਾਂ ਫਰਕ ਹੈ ਜੀ ਕਿ ਜਿਹੜੀ ਮੇਰੀ ਤੂੰਬੀ ਸੀਗੀ, ਉਹ ਪ੍ਰੋਪਰ ਬੀਟ ਨਹੀਂ ਕੱਢਦੀ ਸੀਗੀ। ਜਿਹੜੀ ਤੂੰਬੀ ਮੈਂ ਉਸਤਾਦ ਜੀ ਤੋਂ ਲਈ ਹੈ, ਉਹ ਐਡੀ ਕੁ ਬੀਟ ਕੱਢਦੀ ਹੈ ਵੀ ਉਹ ਕੁਲਦੀਪ ਮਾਣਕ ਦੀ ਤੂੰਬੀ ਨੂੰ ਵੀ ਫੇਲ ਕਰਦੀ ਹੈ ਜੀ ਉਹ।
ਠੀਕ ਹੈ ਜੀ।
ਅਤੇ ਮੈਂ ਇਹ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਦੂਰ ਦੁਰਾਡੇ ਤੋਂ ਆ ਕੇ ਇਹਨਾਂ ਕੋਲ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ ਅਤੇ ਇਹਨਾਂ ਦਾ ਵਿਰਸਾ ਜ਼ਰੂਰ ਦੇਖੋ ਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ। ਸੋ ਦੋਸਤੋ, ਤੁਸੀਂ ਸਰ ਦੇ ਵਿਚਾਰ ਸੁਣੇ ਜੀ। ਸੋ ਇਹ ਨੇ ਚੰਡੀਗੜ੍ਹ ਤੋਂ ਪੰਜਾਬੀ ਯੂਨੀਵਰਸਿਟੀ ਸਰਵਿਸ ਕਰਦੇ ਆ ਤੇ ਅੱਜ ਇਹ ਆਏ ਉਰੇ ਤਾਂ ਬਹੁਤ ਖੁਸ਼ ਹੋਏ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਸੀਂ ਵੀ ਆਪਣੇ ਵਿਰਸੇ ਨੂੰ ਪਿਆਰ ਕਰਦੇ ਆ, ਪੰਜਾਬੀ ਮਿਊਜ਼ਿਕ ਨੂੰ ਪਿਆਰ ਕਰਦੇ ਆ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅਗਰ ਮੇਰੇ ਕਿਸੇ ਦੋਸਤ ਨੂੰ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ, ਚਾਹੇ ਤੁਸੀਂ ਖਰੀਦਣਾ ਚਾਹੁੰਦੇ ਆ, ਚਾਹੇ ਤੁਸੀਂ ਸਿੱਖਣਾ ਚਾਹੁੰਦੇ ਆ, ਤਾਂ ਤੁਸੀਂ ਸਾਡੇ ਇਸ ਸਕਰੀਨ ਤੇ ਨੰਬਰ ਚੱਲ ਰਿਹਾ ਜੀ 9463103417। ਤੁਸੀਂ ਇਹਨਾਂ ਨੰਬਰਾਂ ਤੇ ਉਸਤਾਦ ਜੀ ਨਾਲ ਸੰਪਰਕ ਕਰ ਸਕਦੇ ਆ। ਸਾਡਾ ਪਿੰਡ ਬੇਲਾ ਹੈ ਜੀ, ਜ਼ਿਲ੍ਹਾ ਰੋਪੜ ਤੇ ਤਹਿਸੀਲ ਸ਼੍ਰੀ ਚਮਕੌਰ ਸਾਹਿਬ। ਸ਼੍ਰੀ ਚਮਕੌਰ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਸਾਡਾ ਪਿੰਡ ਬੇਲਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਜੀ।